ਜ਼ਿਲ੍ਹਾ Firozpur ਦੇ ਲੋਕਾਂ ਨੇ ਹੜ੍ਹਾਂ ਦੀ ਮਾਰ ਪਿਛਲੇ ਦਿਨਾਂ ਦੇ ਵਿੱਚ ਕਾਫੀ ਝੱਲੀ ਹੈ ਤੇ ਹੁਣ ਜਿਹੜਾ ਪਾਣੀ ਲੱਥਣ ਤੋਂ ਬਾਅਦ ਕਈ ਚੈਲੰਜ ਜਿਹੜੇ ਆ ਉਹ ਸਾਹਮਣੇ ਆ ਰਹੇ ਆ, ਕਿਉਂਕਿ ਖਾਸ ਤੌਰ ਤੇ ਜਿਹੜਾ ਬਿਮਾਰੀ ਦਾ ਖਦਸ਼ਾ ਜਿਹੜਾ ਹੁੰਦਾ ਉਹ ਜਿਹੜਾ ਵੀ ਕਾਫੀ ਜਿਹੜਾ ਵੀ ਫੈਲਦਾ ਹੋਇਆ ਦਿਖਾਈ ਦੇ ਰਿਹਾ ਵੀ ਜਿਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਇੱਥੇ ਕੈਂਪ ਵੀ ਲੱਗੇ ਹੋਏ ਆ ਵੀ ਸਰਕਾਰ ਵੱਲੋਂ ਵੀ, ਚਾਹੇ ਪ੍ਰਸ਼ਾਸਨ ਵੱਲੋਂ ਵੀ, ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਆਪਣਾ ਸਹਿਯੋਗ ਜਿਹੜੀਆਂ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇਹ ਜੇ ਕੈਂਪ ਹੈਗੇ ਆ ਵੀ ਲੋਕਾਂ ਨੂੰ ਹੁਣ ਅੱਜ ਦੇ ਦਿਨ ਦੇ ਵਿੱਚ ਕਾਫੀ ਜਿਹੜੀ ਹੈ ਰਾਹਤ ਉਹ ਮਿਲਣੀ ਚਾਹੀਦੀ ਹੈ ਵੀ ਇਸ ਰਾਹਤ ਨੂੰ ਲੈਣ ਵਾਸਤੇ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਲੋਕ ਜਿਹੜੇ ਖੜੇ ਆ, ਜਿਹੜੇ ਬਿਮਾਰੀਆਂ ਦੇ ਨਾਲ ਗ੍ਰਸਤ ਹੈ ਤੇ ਕਿਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਜ਼ਿਆਦਾਤਰ ਫੈਲਦੀਆਂ ਪਈਆਂ, ਅਸੀਂ ਉਹਨਾਂ ਬਾਰੇ ਵੀ ਜਿਹੜੀ ਆ ਗੱਲਬਾਤ ਕਰਾਂਗੇ ਵੀ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਜਿਹੜੀ ਪਾਣੀ ਤੋਂ ਬਾਅਦ ਜਿਹੜੇ ਹਾਲਾਤ ਜਿਹੜੇ ਆ ਜ਼ਮੀਨੀ ਤੌਰ ਤੇ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਦਿਖਾਈ ਦੇ ਰਹੇ ਆ ਤੇ ਲੋਕਾਂ ਨੂੰ ਕਿੰਨੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਪਈਆਂ ਨੇ। ਭਾਜੀ, ਕੀ ਹਾਲਾਤ ਨੇ ਇਸ ਟਾਈਮ ਜੇ ਲੋਕਾਂ ਦੀ ਜੇ ਮੈਡੀਸਨ ਦੀ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਆ?
ਬਸ ਉਹ ਜਿੱਦਾਂ ਹੁਣ ਪਾਣੀ ਵਗੈਰਾ ਲੱਥਾ ਜੀ ਇੱਥੇ ਤੇ ਉਹਨੂੰ ਦੇਖਦੇ ਆ ਜਿਹੜੀ ਬਿਮਾਰੀ ਆ ਰਹੀ ਲੋਕਾਂ 'ਚ, ਵਾਇਰਲ ਬੁਖਾਰ ਹੈ, ਐਂਟੀ ਅਲਰਜੀ ਆ ਰਿਹਾ, ਉਹਨਾਂ ਚੀਜ਼ਾਂ ਦੇਖਦੇ ਹੋਏ ਅਸੀਂ ਇੱਥੇ ਕੈਂਪ ਲਗਾਇਆ ਜਿਨ੍ਹਾਂ ਦੀ ਲੋਕਾਂ ਨੂੰ ਬਹੁਤ ਜ਼ਰੂਰਤ ਹੈ।
ਕਿਹੋ ਜਿਹੇ ਜਿਹੜੇ ਜ਼ਿਆਦਾਤਰ ਪੀੜਿਤ ਲੋਕ ਆ ਜਿਹੜੇ ਇੱਥੇ ਆ ਰਹੇ ਆ ਜਿਨ੍ਹਾਂ
ਐਂਟੀ ਅਲਰਜੀਕ ਡਾਕਟਰ ਸਾਹਿਬ, ਤੁਹਾਨੂੰ ਪਤਾ ਜਦੋਂ ਪਾਣੀ ਲੱਥਦਾ ਉਦੋਂ ਅਲਰਜੀ ਜ਼ਰੂਰ ਹੁੰਦੀ ਲੋਕਾਂ ਨੂੰ, ਰੇਤਾ ਰੂਤਾ ਆਈ ਹੈ ਜਿੱਦਾਂ ਪਾਣੀ ਵਿੱਚ, ਉਹਨਾਂ ਚੀਜ਼ਾਂ ਦੇਖਦੇ ਹੋਏ ਡਾਕਟਰ ਸਾਹਿਬ ਉਹ ਸਾਰਾ ਲੱਥਿਆ ਜੀ, ਉਹਨਾਂ ਨੂੰ ਦੇਖਦੇ ਹੋਏ ਕੈਂਪ ਲਗਾਇਆ।
ਕਿੰਨੇ ਕੁ ਲੋਕ?
ਐਂਟੀ ਅਲਰਜੀਕ ਜ਼ਿਆਦਾ ਹੈ।
ਕਿੰਨੇ ਕੁ ਲੋਕ ਜਿਹੜੇ ਆਉਂਦੇ?
ਕਾਫੀ ਲੋਕ ਆ ਰਹੇ, 100-150 ਲੋਕ ਤਾਂ ਆ ਹੀ ਜਾਂਦੇ ਆ।
ਤੇ ਕਾਫੀ ਜਿਹੜੇ ਲੋਕ ਹੈ ਉਹ ਪਿੰਡ ਦੇ ਜਿਹੜੇ ਆ ਉਹ ਰਾਹਤ ਲੈਣ ਵਾਸਤੇ ਇੱਥੇ ਆ ਰਹੇ ਆ। ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜੇ ਕੈਂਪ ਲੱਗੇ ਹੋਏ ਆ, ਵੀ ਇਹ ਜਿਹੜੇ ਕੈਂਪ ਲੱਗੇ ਆ ਲੋਕਾਂ ਨੂੰ ਰਾਹਤ ਜਿਹੜੀ ਆ ਉਹ ਦਿੰਦੇ ਹੋਏ ਦਿਖਾਈ ਦੇ ਰਹੇ ਆ। ਭਾਜੀ, ਕਿਹੋ ਜਿਹੇ ਜਿਹੜੇ ਲੋਕ ਹੈ ਉਹ ਇੱਥੇ ਜਿਹੜੇ ਪਹੁੰਚ ਰਹੇ ਆ ਤੇ ਜਿਹੜੀ ਰਾਹਤ ਤੁਸੀਂ ਦੇ ਰਹੇ ਹੋ?
ਜ਼ਿਆਦਾ ਇੱਥੇ ਪੇਸ਼ੈਂਟ ਸਕਿਨ ਪ੍ਰੋਬਲਮ ਤੋਂ ਹੀ ਆ ਜ਼ਿਆਦਾ।
ਅੱਛਾ ਜੀ।
ਸਕਿਨ ਪ੍ਰੋਬਲਮ ਦਾ ਪੇਸ਼ੈਂਟ ਬਹੁਤ ਜ਼ਿਆਦਾ ਆ ਰਿਹਾ, ਪਾਣੀ ਕਰਕੇ ਸਾਰਿਆਂ ਨੂੰ ਪ੍ਰੋਬਲਮ ਇਹੀ ਆ ਰਹੀ ਹੈ।
ਜੀ। ਹੋਰ ਵੀ ਜਿਹੜੇ ਲੇਡੀਜ਼ ਹੈ, ਬੱਚੇ ਹੈ, ਉਹਨਾਂ 'ਚ ਕੀ ਦਿੱਕਤ ਆ ਰਹੀਆਂ ਜੀ?
ਬੱਚਿਆਂ 'ਚ ਬੁਖਾਰ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਹੈ ਜੀ।
ਓਕੇ।
ਬਸ ਜੀ, ਹਰ ਤਰ੍ਹਾਂ ਦਾ ਪੇਸ਼ੈਂਟ ਤਾਂ ਆ ਹੀ ਰਿਹਾ।
ਪਾਣੀ ਖੜੇ ਕਰਕੇ?
ਖੜੇ ਕਰਕੇ, ਪਾਣੀ ਖੜੇ ਕਰਕੇ।
ਪਾਣੀ ਖੜੇ ਹੋਣ ਕਰਕੇ ਜਿਹੜੇ ਵੀ ਲੋਕ ਜਿਹੜੇ ਆ ਜ਼ਿਆਦਾਤਰ ਜਿਹੜੇ ਕੈਂਪਾਂ ਦੇ ਵਿੱਚ ਦਿਖਾਈ ਦੇ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਭਾਵੇਂ ਔਰਤਾਂ ਹੈ, ਬੱਚੇ ਆ, ਉਹ ਵੀ ਇੱਥੇ ਜਿਹੜੇ ਆ ਦਵਾਈਆਂ ਲੈਣ ਆ ਰਹੇ ਆ, ਕਿਉਂਕਿ ਕਾਫੀ ਜਿਹੜਾ ਨੁਕਸਾਨ ਜਿਹੜਾ ਪਾਣੀ ਨੇ ਜਿੱਥੇ ਲੋਕਾਂ ਨੂੰ ਮਾਲੀ ਨੁਕਸਾਨ ਕੀਤਾ, ਉੱਥੇ ਹੁਣ ਸਿਹਤ ਪੱਖੋਂ ਵੀ ਕਾਫੀ ਨੁਕਸਾਨ ਜਿਹੜਾ ਲੋਕਾਂ ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ ਵੀ ਲੋਕ ਇੱਥੇ ਦਵਾਈ ਲੈਣ ਆਏ। ਫਿਰ ਇੱਥੇ ਕੀ ਕਰਨ ਆਏ ਤੁਸੀਂ?
ਦਵਾਈ ਲੈਣ ਜੀ।
ਕੀ ਮੁਸ਼ਕਲ ਆਈ?
ਇੱਥੇ ਖਾਰਸ਼ ਹੋ ਜਾਂਦੀ ਬੰਦਿਆਂ ਨੂੰ ਤੇ ਮੰਨ ਲਾ ਤੌਰ ਦਰਦ ਜ਼ੋਰ ਲਾ ਕੇ ਕਹੀਆਂ ਕਹੀਆਂ ਚਲਾਉਂਦੇ ਰਹੇ ਵਿਚਾਰੇ। ਅੱਗੋਂ ਕੋਈ ਬੰਨ ਬੰਨ ਲਈਏ, ਅੰਦਰ ਪਾਣੀ ਨਾ ਆਵੇ ਤਾਂ ਇਸ ਵਾਸਤੇ ਕਿਸੇ ਨੇ ਬੰਨ ਬੰਨਿਆ, ਕਿਸੇ ਕੁਛ ਕੀਤਾ ਤੇ ਪਾਣੀ ਤਾਂ ਥੋੜ੍ਹੀ ਜਿਹੀ ਰੁਕਾਵਟ ਹੋਈ। ਹੁਣ ਸੁੱਕੀਆਂ ਥਾਵਾਂ ਹੁਣ ਬਣੀਆਂ ਨੇ। ਅੱਜ 10 ਤੋਂ 15 ਦਿਨ ਹੋ ਗਏ ਨੇ, ਡਾਕਟਰ ਇੱਥੇ ਰੋਜ਼ ਫੁੱਲ ਦਵਾਈ ਦੇ ਕੇ ਜਾਂਦੇ।
ਕਿੰਨਾ ਕੁ ਜਿਹੜਾ ਪਾਣੀ ਖੜੇ ਹੋਣ ਕਰਕੇ ਵੀ ਕਾਫੀ ਨੁਕਸਾਨ ਹੋਇਆ ਜਾਂ ਕੋਈ ਹੋਰ ਵੀ ਹਾਲਾਤ ਜਿਹੜੇ ਆ ਉਹ ਪੈਦਾ ਹੋਏ?
ਨੁਕਸਾਨ ਬਹੁਤ ਹੋਇਆ।
ਐਂ ਪੂਰੇ ਮਤਲਬ ਲੋਕਾਂ ਦੇ ਝੋਨੇ ਮਰ ਗਏ, ਵਿੱਚ ਕੁਛ ਨਹੀਂ ਰਹਿ ਗਿਆ। ਮੈਂ ਉਤੋਂ ਹਰੇ ਦਿਖਦੇ ਪਏ, ਇਹ 'ਚੋਂ ਦੇ ਦਾਣਾ ਨਹੀਂ ਹੈ ਕੋਈ।
ਹੁਣ ਸਿਹਤ ਪੱਖੋਂ ਹੋ ਗਿਆ ਨੁਕਸਾਨ?
ਹਾਂ।
ਹੁਣ ਜਿਹੜਾ ਨੁਕਸਾਨ ਜਿਹੜਾ ਲੋਕਾਂ ਨੂੰ ਜਿਹੜਾ ਸਿਹਤ ਪੱਖੋਂ ਹੁੰਦਾ ਹੋਇਆ ਦਿਖਾਈ ਦੇ ਰਿਹਾ, ਲੋਕ ਇੱਥੇ ਦਵਾਈਆਂ ਲੈਣ ਵੀ ਜਿਹੜੇ ਆ ਉਹ ਆ ਰਹੇ ਨੇ। ਕਾਫੀ ਜਿਹੜੇ ਕੈਂਪ ਦੇ ਵਿੱਚ ਸਹੂਲਤਾਂ ਮਿਲਦੀਆਂ ਪਈਆਂ। ਭਾਜੀ, ਹੁਣ ਪਾਣੀ ਤੋਂ ਬਾਅਦ ਜਦ ਪਾਣੀ ਤਾਂ ਪਿੱਛੇ ਮੁੜਿਆ, ਹੁਣ ਕੀ ਮੁਸ਼ਕਲਾਂ ਆ ਰਹੀਆਂ ਪਿੰਡ 'ਚ?
ਹੁਣ ਮੁਸ਼ਕਲ ਹੈ ਜੀ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਰਿਹਾ। ਹਾਂਜੀ, ਕੋਈ ਇਨਸਾਨ ਜਿਹੜਾ ਵੀ ਦੇਖ ਲਓ, ਉਹਨੂੰ ਵੀ ਇਨਫੈਕਸ਼ਨ ਹੋ ਰਿਹਾ। ਕੁਝ ਤਾਂ ਬੁਖਾਰ ਆ, ਠੀਕ, ਕੋਈ ਟੈਨਸ਼ਨ ਆ, ਕੁਝ ਮਤਲਬ ਬਲੱਡ ਬਲੂਡ ਵੱਧ ਜਾਂਦੇ ਆ, ਵੱਧਦੇ ਘਟਦੇ ਪਏ ਆ। ਹਾਂਜੀ ਹਾਂ, ਕੋਈ ਸਰਕਾਰਾਂ ਵੀ ਇਸ ਵੱਲ ਧਿਆਨ ਕਰਨ ਨਾ।
ਖੜੇ ਪਾਣੀ ਦੇ ਕਰਕੇ ਅਸਰ ਹੈਗਾ ਜਾਂ ਕੀ ਕਰਨਾ?
ਨਹੀਂ ਜੀ, ਖੜੇ ਪਾਣੀ ਦੇ ਕਾਰਨ ਹੀ ਆ। ਹਾਂ, ਕਿ ਬਦਬੂ ਬਹੁਤ ਜ਼ਿਆਦਾ ਆ ਰਹੀ। ਹਾਂ।
ਬੱਚਿਆਂ ਨੂੰ ਵੀ ਤੇ ਜਿਹੜੇ ਔਰਤਾਂ ਨੂੰ, ਉਹਨਾਂ ਨੂੰ ਵੀ ਇਨਫੈਕਸ਼ਨ ਹੋ ਰਹੀ ਹੈ ਕਿ ਜਾਂ ਕਿ ਜਿਹੜੇ ਸ਼ਿਕਾਰ ਨੇ, ਜਿਹੜੇ ਮਰਦ ਲੋਕ ਜਿਹੜੇ ਪਾਣੀ ਦੇ ਵਿੱਚ ਜ਼ਿਆਦਾ ਆਦੇ ਜਾਂਦੇ ਸੀ, ਉਹਨਾਂ ਨੂੰ ਮੁਸ਼ਕਲ ਆਈ?
ਨਹੀਂ, ਸਭ ਨੂੰ ਇਸ ਤਰ੍ਹਾਂ ਬਦਬੂ ਆ ਰਹੀ ਆ। ਘਰੇ ਬੈਠੇ ਨਹੀਂ ਬਦਬੂ ਆ ਰਹੀ ਆ, ਉਹਦੇ ਕਾਰਨ ਇਨਫੈਕਸ਼ਨ ਵੱਧ ਰਹੇ ਆ, ਕਿਸੇ ਦਾ ਲੀਵਰ ਦੀ ਪ੍ਰੋਬਲਮ ਹੋਈ ਜਾਂਦੀ ਆ।
ਹੁਣ ਦਵਾਈ ਲੈਣ ਆਇਓ?
ਹਾਂਜੀ ਹਾਂਜੀ।
ਵੀ ਸਾਰਿਆਂ ਨੂੰ ਇਨਫੈਕਸ਼ਨ ਜਿਹੜੀ ਆ ਉਹ ਸਭ ਤੋਂ ਵੱਡੀ ਜਿਹੜੀ ਬਿਮਾਰੀ ਆ ਉਹ ਇੱਥੇ ਫੈਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਪਾਣੀ ਖੜੇ ਹੋਣ ਕਰਕੇ, ਪਾਣੀ ਬਦਬੂ ਮਾਰਨ ਕਰਕੇ ਵੀ ਜਿਹੜੀਆਂ ਇਹ ਬਿਮਾਰੀਆਂ ਜਿਹੜੀਆਂ ਉਹ ਫੈਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਲੋਕ ਆ ਉਹ ਰਾਹਤ ਕੈਂਪਾਂ ਦੇ ਵਿੱਚ ਪਹੁੰਚੇ ਆ, ਚਾਹੇ ਉਹ ਸਰਕਾਰੀ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਦੇ ਹੋਣ, ਸਾਰੇ ਜਿਹੜੇ ਕੈਂਪ ਇੱਥੇ ਲਗਾ ਕੇ ਬਾਰਡਰ ਏਰੀਆ 'ਚ ਬੈਠੇ ਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਹੋਰ ਜਿਹੜੀਆਂ ਗੰਭੀਰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਤੇ ਉਸ ਤੇ ਸਮਾਂ ਰਹਿੰਦੇ ਜਿਹੜਾ ਉਹਨਾਂ ਨੂੰ ਦਵਾਈਆਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਸਕੇ। ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਰਾਹਤ ਕੈਂਪਾਂ ਦੇ ਵਿੱਚ, ਉਹ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਹੁਣ ਸਿਹਤ ਪੱਖੋਂ ਆ ਰਹੀਆਂ, ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੀ ਦਵਾਈਆਂ ਵਾਸਤੇ ਇੱਥੇ ਜਿਹੜੇ ਆ ਰਹੇ ਆ ਤੇ ਆਪਣੀਆਂ ਦਵਾਈਆਂ ਜਿਹੜੀਆਂ ਇੱਥੋਂ ਲੈ ਕੇ ਉਹ ਜਾਂਦੇ ਹੋਏ ਵੀ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਵੀ ਇਹ ਜਿਹੜੇ ਲੋਕ ਹੈ ਇਹ ਰਾਹਤ ਕੈਂਪਾਂ ਦੇ ਵਿੱਚ ਪਹੁੰਚ ਰਹੇ ਆ, ਕਿਉਂਕਿ ਇਸ ਟਾਈਮ ਜਿਹੜੀ ਜ਼ਰੂਰਤ ਹੈ ਪਾਣੀ ਲੱਥਣ ਤੋਂ ਬਾਅਦ ਸਿਹਤ ਪੱਖੋਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਉਹ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਬਣ ਜਾਂਦੀਆਂ, ਕਿਉਂਕਿ ਜਿਹੜੀ ਆ ਉਹਨਾਂ ਨੂੰ ਵੀ ਕਹਿ ਸਕਦੇ ਆ ਵੀ ਮਾਲੀ ਜਿਹੜੀਆਂ ਨੁਕਸਾਨ ਤਾਂ ਹੋ ਹੀ ਗਿਆ, ਜਿੱਥੇ ਉਹਨਾਂ ਦੀ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਘਰ ਜਿਹੜੇ ਬਰਬਾਦ ਹੋ ਗਏ ਆ, ਲੇਕਿਨ ਹੁਣ ਜਿਹੜੀਆਂ ਬਿਮਾਰੀਆਂ ਫੈਲਣ ਕਰਕੇ ਉਹਨਾਂ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਵੀ, ਕਿਉਂਕਿ ਪ੍ਰਸ਼ਾਸਨ ਹੋਣ, ਸਰਕਾਰਾਂ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਇਹ ਵੱਡਾ ਇੱਕ ਚੈਲੰਜ ਬਣ ਜਾਂਦੀਆਂ ਜਦੋਂ ਇਹੋ ਜਿਹੇ ਜਿਹੜੇ ਰੋਗ ਹੈਗੇ ਆ ਵੀ ਖਾਸ ਤੌਰ ਤੇ ਐਲਰਜੀ ਦੇ ਰੋਗ ਹੈਗੇ ਆ, ਚਮੜੀ ਦੇ ਰੋਗ ਹੈਗੇ ਆ, ਇਹੋ ਜਿਹੇ ਜਿਹੜੇ ਰੋਗ ਜਿਹੜੇ ਹੈਗੇ ਆ ਲੋਕਾਂ ਨੂੰ ਜਿਹੜੇ ਉਹ ਲੋਕ ਸ਼ਿਕਾਰ ਹੁੰਦੇ ਆ ਤੇ ਉਹਦੇ ਵਾਸਤੇ ਜਿਹੜੀਆਂ ਦਵਾਈਆਂ ਜਿਹੜੀਆਂ ਇੱਥੇ ਕੈਂਪ ਦੇ ਵਿੱਚ ਜਿਹੜੀਆਂ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਇਹ ਵੱਡੀਆਂ ਮੁਸ਼ਕਲਾਂ ਹੁੰਦੀਆਂ ਜਿਹਨੂੰ ਨਜਿੱਠਣ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਜਿਹੜਾ ਸਰਬਜੀਤ ਸਿੰਘ, Dainik Savera. ਜ਼ਿਲ੍ਹਾ Firozpur ਦੇ ਲੋਕਾਂ ਨੇ ਹੜ੍ਹਾਂ ਦੀ ਮਾਰ ਪਿਛਲੇ ਦਿਨਾਂ ਦੇ ਵਿੱਚ ਕਾਫੀ ਝੱਲੀ ਹੈ ਤੇ ਹੁਣ ਜਿਹੜਾ ਪਾਣੀ ਲੱਥਣ ਤੋਂ ਬਾਅਦ ਕਈ ਚੈਲੰਜ ਜਿਹੜੇ ਆ ਉਹ ਸਾਹਮਣੇ ਆ ਰਿਹਾ, ਕਿਉਂਕਿ ਖਾਸ ਤੌਰ ਤੇ ਜਿਹੜਾ ਬਿਮਾਰੀ ਦਾ ਖਦਸ਼ਾ ਜਿਹੜਾ ਹੁੰਦਾ ਉਹ ਜਿਹੜਾ ਵੀ ਕਾਫੀ ਜਿਹੜਾ ਵੀ ਫੈਲਦਾ ਹੋਇਆ ਦਿਖਾਈ ਦੇ ਰਿਹਾ ਵੀ ਜਿਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਇੱਥੇ ਕੈਂਪ ਵੀ ਲੱਗੇ ਹੋਏ ਆ ਵੀ ਸਰਕਾਰ ਵੱਲੋਂ ਵੀ, ਚਾਹੇ ਪ੍ਰਸ਼ਾਸਨ ਵੱਲੋਂ ਵੀ, ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਆਪਣਾ ਸਹਿਯੋਗ ਜਿਹੜੀਆਂ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇਹ ਜੇ ਕੈਂਪ ਹੈਗੇ ਆ ਵੀ ਲੋਕਾਂ ਨੂੰ ਹੁਣ ਅੱਜ ਦੇ ਦਿਨ ਦੇ ਵਿੱਚ ਕਾਫੀ ਜਿਹੜੀ ਹੈ ਰਾਹਤ ਉਹ ਮਿਲਣੀ ਚਾਹੀਦੀ ਹੈ ਵੀ ਇਸ ਰਾਹਤ ਨੂੰ ਲੈਣ ਵਾਸਤੇ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਲੋਕ ਜਿਹੜੇ ਖੜੇ ਆ, ਜਿਹੜੇ ਬਿਮਾਰੀਆਂ ਦੇ ਨਾਲ ਗ੍ਰਸਤ ਹੈ ਤੇ ਕਿਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਜ਼ਿਆਦਾਤਰ ਫੈਲਦੀਆਂ ਪਈਆਂ, ਅਸੀਂ ਉਹਨਾਂ ਬਾਰੇ ਵੀ ਜਿਹੜੀ ਆ ਗੱਲਬਾਤ ਕਰਾਂਗੇ ਵੀ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਜਿਹੜੀ ਪਾਣੀ ਤੋਂ ਬਾਅਦ ਜਿਹੜੇ ਹਾਲਾਤ ਜਿਹੜੇ ਆ ਜ਼ਮੀਨੀ ਤੌਰ ਤੇ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਦਿਖਾਈ ਦੇ ਰਹੇ ਆ ਤੇ ਲੋਕਾਂ ਨੂੰ ਕਿੰਨੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਪਈਆਂ ਨੇ। ਭਾਜੀ, ਕੀ ਹਾਲਾਤ ਨੇ ਇਸ ਟਾਈਮ ਜੇ ਲੋਕਾਂ ਦੀ ਮੈਡੀਸਨ ਦੀ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਆ?
ਡਾਕਟਰ ਸਾਹਿਬ, ਜਿੱਦਾਂ ਹੁਣ ਪਾਣੀ ਵਗੈਰਾ ਲੱਥਾ ਜੀ ਇੱਥੇ ਤੇ ਉਹਨੂੰ ਦੇਖਦੇ ਆ ਜਿਹੜੀ ਬਿਮਾਰੀ ਆ ਰਹੀ ਲੋਕਾਂ 'ਚ, ਵਾਇਰਲ ਬੁਖਾਰ ਹੈ, ਐਂਟੀ ਅਲਰਜੀ ਆ ਰਿਹਾ, ਉਹਨਾਂ ਚੀਜ਼ਾਂ ਦੇਖਦੇ ਹੋਏ ਅਸੀਂ ਇੱਥੇ ਕੈਂਪ ਲਗਾਇਆ ਜਿਨ੍ਹਾਂ ਦੀ ਲੋਕਾਂ ਨੂੰ ਬਹੁਤ ਜ਼ਰੂਰਤ ਹੈ।
ਕਿਹੋ ਜਿਹੇ ਜਿਹੜੇ ਜ਼ਿਆਦਾਤਰ ਪੀੜਿਤ ਲੋਕ ਆ ਜਿਹੜੇ ਇੱਥੇ ਆ ਰਹੇ ਆ ਜਿਨ੍ਹਾਂ
ਐਂਟੀ ਅਲਰਜੀਕ ਡਾਕਟਰ ਸਾਹਿਬ, ਤੁਹਾਨੂੰ ਪਤਾ ਜਦੋਂ ਪਾਣੀ ਲੱਥਦਾ ਉਦੋਂ ਅਲਰਜੀ ਜ਼ਰੂਰ ਹੁੰਦੀ ਲੋਕਾਂ ਨੂੰ, ਰੇਤਾ ਰੂਤਾ ਆਈ ਹੈ ਜਿੱਦਾਂ ਪਾਣੀ 'ਚ, ਉਹਨਾਂ ਚੀਜ਼ਾਂ ਦੇਖਦੇ ਹੋਏ ਡਾਕਟਰ ਸਾਹਿਬ ਉਹ ਸਾਰਾ ਲੱਥਿਆ ਜੀ, ਉਹਨਾਂ ਨੂੰ ਦੇਖਦੇ ਹੋਏ ਕੈਂਪ ਲਗਾਇਆ।
ਕਿੰਨੇ ਕੁ ਲੋਕ ਕਿੰਨੇ ਕੁ ਲੋਕ ਜਿਹੜੇ ਆਉਂਦੇ?
ਐਂਟੀ ਅਲਰਜੀਕ ਜ਼ਿਆਦਾ ਆਈ ਹੈ। ਕਾਫੀ ਲੋਕ ਆ ਰਹੇ, 100-150 ਲੋਕ ਤਾਂ ਆ ਹੀ ਜਾਂਦੇ ਆ।
ਤੇ ਕਾਫੀ ਜਿਹੜੇ ਲੋਕ ਹੈ ਉਹ ਪਿੰਡ ਦੇ ਜਿਹੜੇ ਆ ਉਹ ਰਾਹਤ ਲੈਣ ਵਾਸਤੇ ਇੱਥੇ ਆ ਰਹੇ ਆ। ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜੇ ਕੈਂਪ ਲੱਗੇ ਹੋਏ ਆ, ਵੀ ਇਹ ਜਿਹੜੇ ਕੈਂਪ ਲੱਗੇ ਆ ਲੋਕਾਂ ਨੂੰ ਰਾਹਤ ਜਿਹੜੀ ਆ ਉਹ ਦਿੰਦੇ ਹੋਏ ਦਿਖਾਈ ਦੇ ਰਹੇ ਆ। ਭਾਜੀ, ਕਿਹੋ ਜਿਹੇ ਜਿਹੜੇ ਲੋਕ ਹੈ ਉਹ ਇੱਥੇ ਜਿਹੜੇ ਪਹੁੰਚ ਰਹੇ ਆ ਤੇ ਜਿਹੜੀ ਰਾਹਤ ਤੁਸੀਂ ਦੇ ਰਹੇ ਹੋ?
ਜ਼ਿਆਦਾ ਇੱਥੇ ਪੇਸ਼ੈਂਟ ਸਕਿਨ ਪ੍ਰੋਬਲਮ ਤੋਂ ਹੀ ਆ ਜ਼ਿਆਦਾ।
ਅੱਛਾ ਜੀ।
ਸਕਿਨ ਪ੍ਰੋਬਲਮ ਦਾ ਪੇਸ਼ੈਂਟ ਬਹੁਤ ਜ਼ਿਆਦਾ ਆ ਰਿਹਾ, ਪਾਣੀ ਕਰਕੇ ਸਾਰਿਆਂ ਨੂੰ ਪ੍ਰੋਬਲਮ ਇਹੀ ਆ ਰਹੀ ਹੈ।
ਜੀ, ਹੋਰ ਵੀ ਜਿਹੜੇ ਲੇਡੀਜ਼ ਹੈ, ਬੱਚੇ ਹੈ, ਉਹਨਾਂ 'ਚ ਕੀ ਦਿੱਕਤ ਆ ਰਹੀਆਂ ਜੀ?
ਬੱਚਿਆਂ 'ਚ ਬੁਖਾਰ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਹੈ ਜੀ।
ਓਕੇ।
ਬਸ ਜੀ, ਹਰ ਤਰ੍ਹਾਂ ਦਾ ਪੇਸ਼ੈਂਟ ਤਾਂ ਆ ਹੀ ਰਿਹਾ।
ਪਾਣੀ ਖੜੇ ਕਰਕੇ?
ਖੜੇ ਕਰਕੇ, ਪਾਣੀ ਖੜੇ ਕਰਕੇ।
ਪਾਣੀ ਖੜੇ ਹੋਣ ਕਰਕੇ ਜਿਹੜੇ ਵੀ ਲੋਕ ਜਿਹੜੇ ਆ ਜ਼ਿਆਦਾਤਰ ਜਿਹੜੇ ਕੈਂਪਾਂ ਦੇ ਵਿੱਚ ਦਿਖਾਈ ਦੇ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਭਾਵੇਂ ਔਰਤਾਂ ਹੈ, ਬੱਚੇ ਆ, ਉਹ ਵੀ ਇੱਥੇ ਜਿਹੜੀਆਂ ਦਵਾਈਆਂ ਲੈਣ ਆ ਰਹੇ ਆ, ਕਿਉਂਕਿ ਕਾਫੀ ਜਿਹੜਾ ਨੁਕਸਾਨ ਜਿਹੜਾ ਪਾਣੀ ਨੇ ਜਿੱਥੇ ਲੋਕਾਂ ਨੂੰ ਮਾਲੀ ਨੁਕਸਾਨ ਕੀਤਾ, ਉੱਥੇ ਹੁਣ ਸਿਹਤ ਪੱਖੋਂ ਵੀ ਕਾਫੀ ਨੁਕਸਾਨ ਜਿਹੜਾ ਲੋਕਾਂ ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ ਵੀ ਲੋਕ ਇੱਥੇ ਦਵਾਈ ਲੈਣ ਆਏ। ਫਿਰ ਇੱਥੇ ਕੀ ਕਰਨ ਆਏ ਤੁਸੀਂ?
ਦਵਾਈ ਲੈਣ ਜੀ।
ਕੀ ਮੁਸ਼ਕਲ ਆਈ?
ਇੱਥੇ ਖਾਰਸ਼ ਹੋ ਜਾਂਦੀ ਬੰਦਿਆਂ ਨੂੰ ਤੇ ਮਤਲਬ ਤੌਰ ਦਰਦ ਜ਼ੋਰ ਲਾ ਕੇ ਕਹੀਆਂ ਕਹੀਆਂ ਚਲਾਉਂਦੇ ਰਹੇ ਵਿਚਾਰੇ, ਅੱਗੋਂ ਕੋਈ ਬੰਨ ਬੰਨ ਲਈਏ, ਅੰਦਰ ਪਾਣੀ ਨਾ ਆਵੇ ਤਾਂ ਇਸ ਵਾਸਤੇ ਕੋਈ ਕਿਸੇ ਨੇ ਬੰਨ ਬੰਨਿਆ, ਕਿਸੇ ਕੁਛ ਕੀਤਾ ਤੇ ਪਾਣੀ ਤਾਂ ਥੋੜ੍ਹੀ ਜਿਹੀ ਰੁਕਾਵਟ ਹੋਈ। ਹੁਣ ਸੁੱਕੀਆਂ ਥਾਵਾਂ ਹੁਣ ਬਣੀਆਂ ਨੇ। ਅੱਜ 10 ਤੋਂ 15 ਦਿਨ ਹੋ ਗਏ ਨੇ, ਡਾਕਟਰ ਇੱਥੇ ਰੋਜ਼ ਫੁੱਲ ਦਵਾਈ ਦੇ ਕੇ ਜਾਂਦੇ।
ਕਿੰਨਾ ਕੁ ਜਿਹੜਾ ਪਾਣੀ ਖੜੇ ਹੋਣ ਕਰਕੇ ਵੀ ਕਾਫੀ ਨੁਕਸਾਨ ਹੋਇਆ ਜਾਂ ਕੋਈ ਹੋਰ ਵੀ ਹਾਲਾਤ ਜਿਹੜੇ ਆ ਉਹ ਪੈਦਾ ਹੋਏ ਨੇ?
ਨੁਕਸਾਨ ਬਹੁਤ ਹੋਇਆ। ਇਹ ਪੂਰੇ ਮਤਲਬ ਲੋਕਾਂ ਦੇ ਝੋਨੇ ਮਰ ਗਏ, ਵਿੱਚ ਕੁਛ ਨਹੀਂ ਰਹਿ ਗਿਆ। ਮੈਂ ਉੱਤੋਂ ਹਰੇ ਦਿਖਦੇ ਪਏ, ਵਿੱਚ ਉਹਦੇ ਦਾਣਾ ਨਹੀਂ ਹੈ ਕੋਈ।
ਹੁਣ ਸਿਹਤ ਪੱਖੋਂ ਹੋ ਗਿਆ ਨੁਕਸਾਨ?
ਹਾਂ।
ਹੁਣ ਜਿਹੜਾ ਨੁਕਸਾਨ ਜਿਹੜਾ ਲੋਕਾਂ ਨੂੰ ਜਿਹੜਾ ਸਿਹਤ ਪੱਖੋਂ ਹੁੰਦਾ ਹੋਇਆ ਦਿਖਾਈ ਦੇ ਰਿਹਾ, ਲੋਕ ਇੱਥੇ ਦਵਾਈਆਂ ਲੈਣ ਵੀ ਜਿਹੜੇ ਆ ਉਹ ਆ ਰਹੇ ਨੇ। ਕਾਫੀ ਜਿਹੜੇ ਕੈਂਪ ਦੇ ਵਿੱਚ ਸਹੂਲਤਾਂ ਮਿਲਦੀਆਂ ਪਈਆਂ। ਭਾਜੀ, ਹੁਣ ਪਾਣੀ ਤੋਂ ਬਾਅਦ ਜਦ ਪਾਣੀ ਤਾਂ ਪਿੱਛੇ ਮੁੜਿਆ, ਹੁਣ ਕੀ ਮੁਸ਼ਕਲਾਂ ਆ ਰਹੀਆਂ ਪਿੰਡ 'ਚ?
ਹੁਣ ਮੁਸ਼ਕਲ ਹੈ ਜੀ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਰਿਹਾ। ਹਾਂਜੀ, ਕੋਈ ਇਨਸਾਨ ਜਿਹੜਾ ਵੀ ਦੇਖ ਲਓ, ਉਹਨੂੰ ਵੀ ਇਨਫੈਕਸ਼ਨ ਹੋ ਰਿਹਾ। ਕੁਝ ਤਾਂ ਬੁਖਾਰ ਆ, ਠੀਕ, ਕੋਈ ਟੈਨਸ਼ਨ ਆ, ਕੁਝ ਮਤਲਬ ਬਲੱਡ ਬਲੂਡ ਵੱਧ ਜਾਂਦੇ ਆ, ਵੱਧਦੇ ਘਟਦੇ ਪਏ ਆ। ਹਾਂਜੀ। ਹਾਂ, ਕੋਈ ਸਰਕਾਰਾਂ ਵੀ ਇਸ ਵੱਲ ਧਿਆਨ ਕਰਨ ਨਾ।
ਖੜੇ ਪਾਣੀ ਦੇ ਕਰਕੇ ਅਸਰ ਹੈਗਾ ਜਾਂ ਕੀ ਕਰਨਾ?
ਨਹੀਂ ਜੀ, ਖੜੇ ਪਾਣੀ ਦੇ ਕਾਰਨ ਹੀ ਆ। ਹਾਂ, ਕਿ ਬਦਬੂ ਬਹੁਤ ਜ਼ਿਆਦਾ ਆ ਰਹੀ। ਹਾਂ।
ਬੱਚਿਆਂ ਨੂੰ ਵੀ ਤੇ ਜਿਹੜੇ ਔਰਤਾਂ ਨੂੰ, ਉਹਨਾਂ ਨੂੰ ਵੀ ਇਨਫੈਕਸ਼ਨ ਹੋ ਰਹੀ ਹੈ ਕਿ ਜਾਂ ਕਿ ਜਿਹੜੇ ਸ਼ਿਕਾਰ ਨੇ, ਜਿਹੜੇ ਮਰਦ ਲੋਕ ਜਿਹੜੇ ਪਾਣੀ ਦੇ ਵਿੱਚ ਜ਼ਿਆਦਾ ਆਉਂਦੇ ਜਾਂਦੇ ਸੀ, ਉਹਨਾਂ ਨੂੰ ਮੁਸ਼ਕਲ ਆਈ?
ਨਹੀਂ, ਸਭ ਨੂੰ ਇਸ ਤਰ੍ਹਾਂ ਬਦਬੂ ਆ ਰਹੀ ਆ, ਘਰੇ ਬੈਠੇ ਨੂੰ ਬਦਬੂ ਆ ਰਹੀ ਆ, ਉਹਦੇ ਕਾਰਨ ਇਨਫੈਕਸ਼ਨ ਵੱਧ ਰਹੇ ਆ, ਕਿਸੇ ਦਾ ਲੀਵਰ ਦੀ ਪ੍ਰੋਬਲਮ ਹੋਈ ਜਾਂਦੀ ਆ।
ਹੁਣ ਦਵਾਈ ਲੈਣ ਆਇਓ?
ਹਾਂਜੀ, ਹਾਂਜੀ।
ਵੀ ਸਾਰਿਆਂ ਨੂੰ ਇਨਫੈਕਸ਼ਨ ਜਿਹੜੀ ਆ ਉਹ ਸਭ ਤੋਂ ਵੱਡੀ ਜਿਹੜੀ ਬਿਮਾਰੀ ਆ ਉਹ ਇੱਥੇ ਫੈਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਪਾਣੀ ਖੜੇ ਹੋਣ ਕਰਕੇ, ਪਾਣੀ ਬਦਬੂ ਮਾਰਨ ਕਰਕੇ ਵੀ ਜਿਹੜੀਆਂ ਇਹ ਬਿਮਾਰੀਆਂ ਜਿਹੜੀਆਂ ਉਹ ਫੈਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਲੋਕ ਆ ਉਹ ਰਾਹਤ ਕੈਂਪਾਂ ਦੇ ਵਿੱਚ ਪਹੁੰਚੇ ਆ, ਚਾਹੇ ਉਹ ਸਰਕਾਰੀ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਦੇ ਹੋਣ, ਸਾਰੇ ਜਿਹੜੇ ਕੈਂਪ ਇੱਥੇ ਲਗਾ ਕੇ ਬਾਰਡਰ ਏਰੀਆ 'ਚ ਬੈਠੇ ਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਹੋਰ ਜਿਹੜੀਆਂ ਗੰਭੀਰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਤੇ ਉਸ ਤੇ ਸਮਾਂ ਰਹਿੰਦੇ ਜਿਹੜਾ ਉਹਨਾਂ ਨੂੰ ਦਵਾਈਆਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਸਕੇ। ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਰਾਹਤ ਕੈਂਪਾਂ ਦੇ ਵਿੱਚ, ਉਹ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਹੁਣ ਸਿਹਤ ਪੱਖੋਂ ਆ ਰਹੀਆਂ, ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੀ ਦਵਾਈਆਂ ਵਾਸਤੇ ਇੱਥੇ ਜਿਹੜੇ ਆ ਰਹੇ ਆ ਤੇ ਆਪਣੀਆਂ ਦਵਾਈਆਂ ਜਿਹੜੀਆਂ ਇੱਥੋਂ ਲੈ ਕੇ ਉਹ ਜਾਂਦੇ ਹੋਏ ਵੀ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਵੀ ਇਹ ਜਿਹੜੇ ਲੋਕ ਹੈ ਇਹ ਰਾਹਤ ਕੈਂਪਾਂ ਦੇ ਵਿੱਚ ਪਹੁੰਚ ਰਹੇ ਆ, ਕਿਉਂਕਿ ਇਸ ਟਾਈਮ ਜਿਹੜੀ ਜ਼ਰੂਰਤ ਹੈ, ਪਾਣੀ ਲੱਥਣ ਤੋਂ ਬਾਅਦ ਸਿਹਤ ਪੱਖੋਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ, ਉਹ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਬਣ ਜਾਂਦੀਆਂ, ਕਿਉਂਕਿ ਜਿਹੜੀਆਂ ਉਹਨਾਂ ਨੂੰ ਵੀ ਕਹਿ ਸਕਦੇ ਹਾਂ ਵੀ ਮਾਲੀ ਜਿਹੜੀਆਂ ਨੁਕਸਾਨ ਤਾਂ ਹੋ ਹੀ ਗਿਆ, ਜਿੱਥੇ ਉਹਨਾਂ ਦੀ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਘਰ ਜਿਹੜੇ ਬਰਬਾਦ ਹੋ ਗਏ ਆ, ਲੇਕਿਨ ਹੁਣ ਜਿਹੜੀਆਂ ਬਿਮਾਰੀਆਂ ਫੈਲਣ ਕਰਕੇ ਉਹਨਾਂ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਵੀ, ਕਿਉਂਕਿ ਪ੍ਰਸ਼ਾਸਨ ਹੋਣ, ਸਰਕਾਰਾਂ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਇਹ ਵੱਡਾ ਇੱਕ ਚੈਲੰਜ ਬਣ ਜਾਂਦੀਆਂ ਜਦੋਂ ਇਹੋ ਜਿਹੇ ਜਿਹੜੇ ਰੋਗ ਹੈਗੇ ਆ ਵੀ ਖਾਸ ਤੌਰ ਤੇ ਐਲਰਜੀ ਦੇ ਰੋਗ ਹੈਗੇ ਆ, ਚਮੜੀ ਦੇ ਰੋਗ ਹੈਗੇ ਆ, ਇਹੋ ਜਿਹੇ ਜਿਹੜੇ ਰੋਗ ਜਿਹੜੇ ਹੈਗੇ ਆ ਲੋਕਾਂ ਨੂੰ ਜਿਹੜੇ ਉਹ ਲੋਕ ਸ਼ਿਕਾਰ ਹੁੰਦੇ ਆ ਤੇ ਉਹਦੇ ਵਾਸਤੇ ਜਿਹੜੀਆਂ ਦਵਾਈਆਂ ਜਿਹੜੀਆਂ ਇੱਥੇ ਕੈਂਪ ਦੇ ਵਿੱਚ ਜਿਹੜੀਆਂ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਇਹ ਵੱਡੀਆਂ ਮੁਸ਼ਕਲਾਂ ਹੁੰਦੀਆਂ ਜਿਹਨੂੰ ਨਜਿੱਠਣ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera Firozpur.